ਨਮਸਕਾਰ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Global Cricket Vibe ਤੇ। ਕ੍ਰਿਕਟ ਦੀ ਸਭ ਤੋਂ ਵੱਡੀ ਫਾਰਮੈਟ ਟੈਸਟ ਕ੍ਰਿਕਟ ਇੱਕ ਵਾਰ ਫਿਰ ਭਾਰਤ ਦੀ ਧਰਤੀ ਤੇ ਵਾਪਸ ਆ ਰਿਹਾ ਹੈ। ਅਸੀਂ ਗੱਲ ਕਰ ਰਹੇ ਹਾਂ ਭਾਰਤ ਬਨਾਮ ਵੈਸਟ ਇੰਡੀਜ਼ ਦੀ ਦੋ ਮੈਚਾਂ ਦੀ ਟੈਸਟ ਸੀਰੀਜ਼ ਦੀ, ਜੋ W T C ਅੰਕਾਂ ਲਈ ਬਹੁਤ ਮਹੱਤਵਪੂਰਨ ਹੈ। ਸ਼ੁਭਮਨ ਗਿੱਲ ਦੀ ਕਪਤਾਨੀ ਵਾਲੀ ਨਵੀਂ ਟੀਮ ਹੁਣ ਘਰ ਵਿੱਚ ਆਪਣਾ ਦਬਦਬਾ ਕਾਇਮ ਕਰਨ ਲਈ ਤਿਆਰ ਹੈ। ਦੂਜੇ ਪਾਸੇ ਰੋਸਟਨ ਚੇਜ਼ ਦੀ ਅਗਵਾਈ ਵਿੱਚ ਵੈਸਟ ਇੰਡੀਜ਼ ਦੀ ਟੀਮ ਭਾਰਤ ਵਿੱਚ ਆਪਣਾ ਪਿਛਲਾ ਰਿਕਾਰਡ ਸੁਧਾਰਨ ਦੀ ਕੋਸ਼ਿਸ਼ ਕਰੇਗੀ। ਕੀ ਉਹ ਕੋਈ ਚਮਤਕਾਰ ਕਰ ਪਾਉਣਗੇ? ਆਓ ਡਿਟੇਲ ਵਿੱਚ ਜਾਣਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰੀਏ ਉਹਨਾਂ ਮੈਦਾਨਾਂ ਦੀ ਜਿੱਥੇ ਇਹ ਮੁਕਾਬਲੇ ਹੋਣਗੇ। ਪਹਿਲਾ ਟੈਸਟ ਹੋਵੇਗਾ ਨਰਿੰਦਰ ਮੋਦੀ ਸਟੇਡੀਅਮ, ਅਹਿਮਦਾਬਾਦ ਵਿਖੇ ਦੋ ਅਕਤੂਬਰ ਤੋਂ। ਇੱਥੋਂ ਦੀ ਪਿੱਚ ਆਮ ਤੌਰ ਤੇ ਤੀਜੇ ਦਿਨ ਤੋਂ ਸਪਿਨ ਗੇਂਦਬਾਜ਼ਾਂ ਨੂੰ ਵੱਡੀ ਮਦਦ ਕਰਦੀ ਹੈ। ਤੇ ਦੂਜਾ ਟੈਸਟ ਖੇਡਿਆ ਜਾਵੇਗਾ ਅਰੁਣ ਜੇਟਲੀ ਸਟੇਡੀਅਮ, ਨਵੀਂ ਦਿੱਲੀ ਵਿਖੇ ਦਸ ਅਕਤੂਬਰ ਤੋਂ। ਦਿੱਲੀ ਦੀ ਪਿੱਚ ਵੀ ਆਪਣੇ ਘੱਟ ਉਛਾਲ ਲਈ ਜਾਣੀ ਜਾਂਦੀ ਹੈ, ਯਾਨੀ ਕਿ ਇਹ ਸੀਰੀਜ਼ ਪੂਰੀ ਤਰ੍ਹਾਂ ਸਪਿਨ ਬਨਾਮ ਬੱਲੇਬਾਜ਼ੀ ਦੀ ਹੋਵੇਗੀ। ਭਾਰਤੀ ਟੀਮ ਦੇ ਮੁੱਖ ਖਿਡਾਰੀ। ਆਓ ਹੁਣ ਨਜ਼ਰ ਮਾਰੀਏ ਭਾਰਤੀ ਟੀਮ ਦੇ ਉਹਨਾਂ ਹੀਰੋਜ਼ ਤੇ ਜਿਨ੍ਹਾਂ ਤੇ ਜਿੱਤ ਦੀ ਉਮੀਦ ਹੈ। ਕਪਤਾਨ ਸ਼ੁਭਮਨ ਗਿੱਲ ਦੀ ਫਾਰਮ ਬਹੁਤ ਵਧੀਆ ਹੈ ਅਤੇ ਉਹਨਾਂ ਨੂੰ ਸੀਰੀਜ਼ ਵਿੱਚ ਵੱਡੇ ਸਕੋਰ ਬਣਾਉਣੇ ਪੈਣਗੇ। ਪਰ ਭਾਰਤ ਦਾ ਸਭ ਤੋਂ ਵੱਡਾ ਹਥਿਆਰ ਹਨ ਰਵਿੰਦਰ ਜਡੇਜਾ। ਉਹ ਘਰੇਲੂ ਪਿੱਚਾਂ ਦੇ ਬਾਦਸ਼ਾਹ ਹਨ, ਬੱਲੇ ਅਤੇ ਗੇਂਦ ਦੋਵਾਂ ਨਾਲ। ਤੇਜ਼ ਗੇਂਦਬਾਜ਼ੀ ਵਿੱਚ ਜਸਪ੍ਰੀਤ ਬੁਮਰਾਹ ਦੀ ਵਾਪਸੀ ਇੱਕ ਵੱਡੀ ਖਬਰ ਹੈ, ਜੋ ਆਪਣੀ ਸਟੀਕਤਾ ਨਾਲ ਵਿਕਟਾਂ ਲੈਣਗੇ। ਮੱਧਕ੍ਰਮ ਵਿੱਚ ਨਵੇਂ ਚਿਹਰੇ ਸਾਈ ਸੁਦਰਸ਼ਨ ਅਤੇ ਦੇਵਦੱਤ ਪਡੀਕਲ ਨੂੰ ਮੌਕਾ ਮਿਲ ਸਕਦਾ ਹੈ, ਜਿਨ੍ਹਾਂ ਨੇ ਇੰਡੀਆ ਏ ਵਿੱਚ ਪ੍ਰਭਾਵਿਤ ਕੀਤਾ ਹੈ, ਅਤੇ ਵਿਕਟ ਕੀਪਿੰਗ ਦੀ ਜ਼ਿੰਮੇਵਾਰੀ ਧਰੁਵ ਜੁਰੇਲ ਦੇ ਮੋਢਿਆਂ ਤੇ ਹੋਵੇਗੀ, ਕਿਉਂਕਿ ਰਿਸ਼ਭ ਪੰਤ ਚੋਟ ਦੇ ਕਾਰਨ ਹਾਲੇ ਟੀਮ ਤੋਂ ਬਾਹਰ ਹਨ। ਹੁਣ ਗੱਲ ਕਰਦੇ ਹਾਂ ਚੁਣੌਤੀ ਦੇਣ ਵਾਲੀ ਵੈਸਟ ਇੰਡੀਜ਼ ਦੀ। ਕਪਤਾਨ ਰੋਸਟਨ ਚੇਜ਼ ਟੀਮ ਦੇ ਸਭ ਤੋਂ ਤਜਰਬੇਕਾਰ ਖਿਡਾਰੀ ਹਨ, ਜਿਨ੍ਹਾਂ ਨੂੰ ਫਰੰਟ ਤੋਂ ਲੀਡ ਕਰਨਾ ਪਵੇਗਾ। ਟੈਗਨਾਰਾਇਣ ਚੰਦਰਪਾਲ ਤੇ ਵੱਡੀਆਂ ਪਾਰੀਆਂ ਖੇਡਣ ਦਾ ਭਾਰ ਹੋਵੇਗਾ, ਖਾਸ ਕਰਕੇ ਸਪਿਨ ਦੇ ਸਾਹਮਣੇ। ਗੇਂਦਬਾਜ਼ੀ ਵਿੱਚ ਅਲਜ਼ਾਰੀ ਜੋਸਫ ਤੇ ਜੇਡਨ ਸੀਲਸ ਨੂੰ ਆਪਣੀ ਤੇਜ਼ ਰਫ਼ਤਾਰ ਨਾਲ ਸ਼ੁਰੂਆਤ ਵਿੱਚ ਭਾਰਤ ਨੂੰ ਝਟਕੇ ਦੇਣੇ ਪੈਣਗੇ। ਵੈਸਟ ਇੰਡੀਜ਼ ਦੀ ਸਫਲਤਾ ਇਸ ਗੱਲ ਤੇ ਨਿਰਭਰ ਕਰਦੀ ਹੈ ਕਿ ਉਹਨਾਂ ਨੂੰ ਬੱਲੇਬਾਜ਼ਾਂ ਬੱਲੇਬਾਜ਼ ਭਾਰਤੀ ਸਪਿਨਰਾਂ ਨੂੰ ਕਿਵੇਂ ਖੇਡਦੇ ਹਨ। ਆਂਕੜਿਆਂ ਅਤੇ ਘਰੇਲੂ ਹਾਲਾਤਾਂ ਤੇ ਨਜ਼ਰ ਮਾਰੀਏ ਤਾਂ ਭਾਰਤ ਦਾ ਪਲੜਾ ਬਹੁਤ ਭਾਰੀ ਹੈ। ਵੈਸਟ ਇੰਡੀਜ਼ ਉੱਨੀ ਸੌ ਚੁਰਾਨਵੇਂ ਤੋਂ ਬਾਅਦ ਭਾਰਤ ਵਿੱਚ ਕੋਈ ਟੈਸਟ ਮੈਚ ਨਹੀਂ ਜਿੱਤਿਆ ਹੈ ਅਤੇ ਇਹ ਰਿਕਾਰਡ ਤੋੜਨਾ ਸੌਖਾ ਨਹੀਂ ਹੋਵੇਗਾ। ਗਲੋਬਲ ਕ੍ਰਿਕਟ ਵਾਈਬ ਦੇ ਅਨੁਸਾਰ ਮੇਰਾ ਫੈਸਲਾ ਇਹ ਹੈ ਕਿ ਭਾਰਤ ਇਸ ਸੀਰੀਜ਼ ਨੂੰ ਇੱਕ ਵਾਰ ਫਿਰ ਦੋ ਜ਼ੀਰੋ ਨਾਲ ਜਿੱਤਣ ਵਿੱਚ ਕਾਮਯਾਬ ਹੋਵੇਗਾ। ਹੁਣ ਵਾਰੀ ਹੈ ਤੁਹਾਡੀ। ਗਲੋਬਲ ਕ੍ਰਿਕਟ ਵਾਈਬ ਦੀ ਟੀਮ ਨੂੰ ਦੱਸੋ ਕਿ ਤੁਹਾਡੇ ਅਨੁਸਾਰ ਇਸ ਸੀਰੀਜ਼ ਦਾ ਅੰਜਾਮ ਕੀ ਹੋਵੇਗਾ। ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਗਲੋਬਲ ਕ੍ਰਿਕਟ ਵਾਈਬ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ ਜੀ।